ਕਰੀਏ।
ਕੋਈ ਚਾਰਾ ਜੀ, ਕੋਈ ਮੁੱਢਲੀ ਸਹੂਲਤ ਹੈ ਜੋ ਕੋਈ
ਚਾਰਾ ਕਿੰਨਾ ਚਾਹੀਦਾ ਹੈ? ਚਾਰਾ ਭੇਜ ਦਈਏ ਇੱਥੇ?
ਚਾਰਾ ਆ ਜਾਏ ਜੀ, ਕੋਈ ਖਾਣ ਪੀਣ ਦਾ ਰਸਤਾ ਆ ਜਾਏਗੀ, ਕੋਈ ਪਾਣੀ ਆ ਜਾਏ, ਕੋਈ ਪ੍ਰਸ਼ਾਦਾ ਪਾਣੀ ਦਾ ਇਹੋ ਜੀ ਨਹੀਂ।
ਇੱਥੇ ਲੰਗਰ ਲਾਇਆ ਨਹੀਂ ਤੁਸੀਂ?
ਇਹ ਲਾਇਆ, ਲੰਗਰ ਲੈ ਕੇ ਆ ਰਹੇ ਜੀ ਲੰਗਰ ਵਿੱਚ।
ਪ੍ਰੋਬਲਮ ਵੱਡੀ ਇਹ ਪਹੁੰਚ ਰਹੀ ਹੈ ਜੀ, ਪਿੰਡਾਂ ਤੱਕ ਜਾਣ ਦਾ ਪ੍ਰਬੰਧ ਨਹੀਂ ਹੋ ਰਿਹਾ।
ਪ੍ਰਬੰਧ ਹੈ ਨਹੀਂ, ਪਾਣੀ ਬਹੁਤ ਜ਼ਿਆਦਾ।
ਅੱਛਾ, ਪਿੰਡਾਂ ਨੂੰ ਜਾਣ ਦਾ
ਸਾਰਾ ਕੁਝ ਹੈਗਾ ਜੀ ਪ੍ਰਬੰਧ, ਲੋਕਾਂ ਤੱਕ ਜਾਣ ਦਾ ਸੰਪਰਕ ਨਹੀਂ ਹੈ।
ਬੇੜੀਆਂ ਤੇ ਹੋ
ਹੁਣ ਲੋਕੀ ਜਾਂਦੇ ਕਿਵੇਂ ਇੱਥੋਂ?
ਨਹੀਂ, ਵੜੇ ਆ ਜੀ ਪਿੰਡਾਂ ਦੇ ਕੋਠਿਆਂ ਦੇ।
ਨਹੀਂ ਨਹੀਂ, ਮੇਰਾ ਮਤਲਬ ਇੱਥੋਂ ਉਹਨਾਂ ਕੋਲੇ ਵਿਚਾਰੇ ਕੋਲੇ ਜਾਂਦੇ ਕਿਵੇਂ ਆ ਲੋਕ?
ਰਮਦਾਸ ਵਾਲੀਆਂ ਕੋਈ ਸੜਕਾਂ ਚੱਲਦੀਆਂ, ਟਰੈਕਟਰ ਟਰਾਲੀਆਂ ਤੇ ਖੜਦੇ ਆ ਜੀ ਥੋੜਾ ਬਹੁਤਾ।
ਹਾਂ ਹਾਂ ਨਹੀਂ, ਆਪਾਂ ਕਮਿਊਨੀਕੇਸ਼ਨ ਹੈ ਹਰ ਪਿੰਡ ਦੇ ਨਾਲ ਆਪਾਂ?
ਜਾਂ ਸ਼ਹਿਰ 'ਚ ਲੰਗਰ ਤਿਆਰ ਹੈਗਾ ਜੀ, ਹੈਗਾ ਹੈਗਾ।
ਤੇ ਉੱਥੇ
ਪਿੰਡਾਂ 'ਚ ਹੈਗਾ ਜੀ, ਉੱਥੇ ਸਾਡਾ ਸੰਪਰਕ ਹੈਗਾ ਸਾਰਿਆਂ ਨਾਲ, ਪਰ ਪ੍ਰੋਬਲਮ ਇਹ ਆ ਰਹੀ ਵੀ ਉੱਥੋਂ ਤੱਕ ਚੀਜ਼ਾਂ ਨਹੀਂ ਜਾ ਰਹੀਆਂ। ਫੋਨ ਫਾਨ ਚੱਲਦੇ ਆ, ਲੋਕੀ ਚਾਰਜ ਕਰ ਲੈਂਦੇ, ਜਿੱਦਾਂ ਘਰ ਜਿਹੜੇ 10-10 ਫੁੱਟ ਕੋਠੇ ਉਹ ਤੇ ਡੁੱਬ ਗਏ ਆ ਜੀ ਸਾਰੇ।
ਜਿਹੜੇ ਪਾਵਰ ਹਾਊਸ ਨੇ ਉਹ ਬੰਦ ਹੋ ਗਏ ਜੀ।
ਐਕਚੁਅਲੀ ਨਾ ਇਹਨਾਂ ਨੂੰ ਆਰਮੀ ਦਾ ਇਮੀਡੀਏਟਲੀ ਆਰਮੀ ਆਰਮੀ ਨੂੰ ਕਰਨਾ ਚਾਹੀਦਾ ਹੈ।
ਹਾਂਜੀ, ਬਸ ਸਭ ਤੋਂ ਵੱਡੀ ਪ੍ਰੋਬਲਮ
ਹਾਂਜੀ।
ਆਰਮੀ ਦਾ ਕਰਨਾ ਪੈਣਾ ਜੀ ਸੈਂਟਰ। ਇਹ ਪੰਜਾਬ ਸਰਕਾਰ ਫੇਲ ਹੋ ਗਈ ਜੀ ਇਹ ਮਸਲੇ ਤੇ, ਇਹਨਾਂ ਦੇ ਕੰਟਰੋਲ ਚੋਂ ਬਾਹਰ ਹੋ ਗਿਆ ਜੀ।
10 ਫੁੱਟ ਤੋਂ ਜ਼ਿਆਦਾ ਪਾਣੀ ਦੀ ਹਾਈਟ ਹੈ ਜੀ।
ਸਭ ਤੋਂ ਵੱਡੀ
ਕਿਸ਼ਤੀ ਮਿਲ ਜੇ ਜੀ, ਕਿਸ਼ਤੀ ਪਾਣੀ ਕਈ ਵਾਰ ਤੇ ਲੱਖ ਲੱਖ ਪਾਣੀ ਹੈ ਜੀ।
ਕਰਦਾ ਹੈ ਆਪਣੇ ਯਾਰ ਬਠਿੰਡੇ ਤੋਂ ਪਤਾ ਕਰੋ ਮੋਟਰ ਬੋਟਸ ਕਿੱਥੇ।
ਅੱਜ ਕਰ ਲੈਣੇ।
ਮੈਂ ਭੇਜਦਾ ਕਿਸ਼ਤੀਆਂ।
ਹਾਂ, ਉਹ ਭੇਜ ਦਿਓ ਜੀ ਉਹਦੇ ਨਾਲ।
ਸਰ ਪਾਣੀ ਜੇ ਉਹ ਆ ਜੀ ਨੂੰ ਫਿਰ ਅੱਗੇ ਬਹੁਤ ਜ਼ਿਆਦਾ ਜਿਹੜੇ ਨੀਵੇਂ ਇਲਾਕੇ ਨਾ, ਉੱਥੇ ਜ਼ਿਆਦਾ ਤਬਾਹੀ ਹੈ।
ਮੈਂ ਇੱਕ ਕਸ਼ਤ ਕਰਦਾ ਹਾਂ, ਇੱਕ ਤਾਂ ਕਿਸ਼ਤੀਆਂ ਦਾ ਕਿਸ਼ਤੀਆਂ ਦਾ ਮੈਂ ਪ੍ਰਵਾਹ ਕਰਦਾ ਹਾਂ ਤੇ
ਪਿੰਡ ਹੋ ਗਏ ਜੀ ਘੱਟੋ ਘੱਟ।
ਮੰਗ ਵੀ ਕਰੋ ਜੀ।
ਨਹੀਂ।
ਮੰਗ ਕਰੋ ਜੋ ਹੁੰਦੇ।
ਹਾਂਜੀ ਸੁਖਬੀਰ ਜੀ, ਅੱਜ ਹੜ੍ਹ ਪ੍ਰਭਾਵਿਤ ਖੇਤਰ ਦਾ ਜਾਇਜ਼ਾ ਲਿਆ ਜਾ ਰਿਹਾ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਅੱਜ ਅਜਨਾਲੇ ਹਲਕੇ 'ਚ ਹਾਂ। ਅੱਜ ਮੈਂ ਅਜਨਾਲੇ ਹਲਕੇ ਤੇ ਆ। ਮੈਂ ਦੇਖਿਆ, ਤੁਸੀਂ ਦੇਖੋ ਰਮਦਾਸ ਵੇਰਾ ਸਾਰੇ ਆ, ਮੈਨੂੰ ਲੱਗਦਾ 50 60 70 ਪਿੰਡ ਡੁੱਬ ਗਏ ਆ। ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ। ਮੈਂ ਇਮੀਡੀਏਟਲੀ ਰਿਕੁਐਸਟ ਕਰਦਾ ਕੈਪਟਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ। ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ, ਮੋਟਰ ਬੋਟ ਹੁੰਦੀਆਂ, ਸਾਰੀਆਂ ਬੋਟਾਂ ਹੁੰਦੀਆਂ, ਕਿਉਂਕਿ ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਜਾਂ ਆਪਣੇ ਕੋਲੇ ਇਹਨਾਂ ਕੋਲੇ ਕੁਝ ਹੈ ਹੀ ਨਹੀਂ। ਸੋ ਇਮੀਡੀਏਟਲੀ ਆਰਮੀ ਨੂੰ ਰੈਕੁਜੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ। ਤੇ ਦੂਜੀ ਗੱਲ, ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ। ਸੋ ਜਿਹੜੇ ਮੈਡੀਕਲ ਟੀਮਸ ਹੈ, ਆਰਮੀ ਮੈਡੀਕਲ ਟੀਮਸ, ਪਾਣੀ, ਚਾਰਾ, ਆ ਚੀਜ਼ਾਂ ਦੀ ਲੋੜ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਹੈ ਜਿੱਥੇ ਹੜ੍ਹ ਆ ਗਏ ਹੈ, ਇੱਥੇ ਇਮੀਡੀਏਟਲੀ ਆਰਮੀ ਬੁਲਾਈ ਜਾਏ, ਉਹ ਆਪਣੀ ਇਕਵਿਪਮੈਂਟ ਲੈ ਕੇ ਆਉਣ, ਬੋਟਸ ਲੈ ਕੇ ਆਉਣ ਤੇ ਆਪਣਾ ਲੋਕਾਂ ਨੂੰ ਇਵੈਕੂਏਟ।
ਸੀਐਮ ਸਾਹਿਬ ਸਰਕਾਰ ਤਿਆਰ ਨਹੀਂ ਸੀ।
ਸਾਰੇ ਪ੍ਰਬੰਧ ਫੇਲ ਹੋ ਗਏ ਜੀ।
ਯਾਰ, ਮੈਂ ਹੁਣ ਬਾਰ-ਬਾਰ ਕੀ ਕਹਾਂ, ਸਾਰੇ ਜਾਣਦੇ ਆ, ਮੈਂ ਚੰਗਾ ਨਹੀਂ ਲੱਗਦਾ ਹੁਣ।
NDRF ਔਰ ਆਰਮੀ ਹੀ।
ਆਰਮੀ ਦੀ ਲੋੜ ਹੈ ਹੁਣ। ਜਿਸ ਲੈਵਲ ਤੇ ਆ ਐਡਾ ਵੱਡਾ ਹੋ ਗਿਆ ਨਾ, ਹੁਣ ਕੋਈ ਨਹੀਂ ਕਰ ਸਕਦਾ।
ਸਰਪੰਚ ਨਾਲ ਗੱਲ ਉੱਥੇ ਪਿੰਡ 'ਚ ਫਸਿਆ ਜੀ ਉੱਥੇ।
ਇੱਥੇ ਹਾਂ, ਕਰਾ।
ਸ਼੍ਰੋਮਣੀ ਅਕਾਲੀ ਦਲ ਕੀ
ਘੋਨੇਵਾਲ ਦਾ।
ਨਹੀਂ, ਮੈਂ ਤਾਂ ਇਹਨਾਂ ਨੂੰ ਕਹਿ ਤਾ ਅਸੀਂ ਚਾਰਾ, ਪਾਣੀ।
ਪਰਮਜੀਤ ਜੀ, ਬਾਦਲ ਸਾਹਿਬ ਗੱਲ ਕਰਨਗੇ ਘੋਨੇਵਾਲ ਤੋਂ, ਘੋਨੇਵਾਲ ਤੋਂ ਸਰ ਲਾਈਵ ਹੈ।
ਸਰਪੰਚ ਸਾਹਿਬ, ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਸੀਂ ਤੁਹਾਡਾ ਪਿੰਡ ਕਿਹੜਾ ਹੈ?
ਘੋਨੇਵਾਲ।
ਘੋਨੇਵਾਲ।
ਰੇਂਜ ਟੁੱਟ
ਹੈਲੋ।
ਉੱਥੇ ਨੈਟਵਰਕ ਦੀ ਪ੍ਰੋਬਲਮ।
ਬਾਦਲ ਸਾਹਿਬ, ਇਹ ਤਾਂ ਕਹਿ ਰਹੇ ਸੀਗੇ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ 2-2000 ਰੁਪਇਆ।
ਚਲੋ ਹੁਣ ਉਹਦਾ ਨਾਂ ਨਾ ਲਿਓ। ਦੱਸਾਂ ਕੀ ਹੈ, ਜਿਹੜਾ ਬੰਦਾ ਫਿੱਟ ਹੀ ਨਹੀਂ, ਮੈਂ ਉਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਹੁਣ ਆਪਣਾ ਕੰਮ ਹੈ, ਹੁਣ ਬਚਾਈਏ ਲੋਕਾਂ ਨੂੰ।
ਬਾਦਲ ਸਾਹਿਬ, ਪਾਣੀ ਤੋਂ
ਤਾਂ ਮੈਂ ਹੁਣ ਡੀਸੀ ਨਾਲ ਵੀ ਗੱਲ, ਡੀਸੀ ਨਾਲ ਗੱਲ ਹੋ ਸਕਦੀ ਜਾਂ ਚੀਫ ਸੈਕਟਰੀ ਨਾਲ?
ਬਾਦਲ ਸਾਹਿਬ, ਪਾਣੀ ਤੋਂ ਨਹੀਂ ਬਚਿਆ ਗਿਆ, ਗਾਂਹ ਬਿਮਾਰੀਆਂ ਵੀ ਆਣੀਆਂ, ਉਹਦੇ ਨਾਲ ਲੱਗਦਾ ਤਿਆਰੀ ਕੀਤੀ
ਬੋਰ ਆ ਲੋਕਾਂ ਦੇ, ਉਹਨਾਂ 'ਚ ਵੀ ਪਾਣੀ ਗੰਦਾ ਚੱਲ ਗਿਆ ਜੀ, ਘਰਾਂ 'ਚ ਪੀਣ ਲਈ ਵੀ ਜਿੱਥੇ ਪਿੰਡਾਂ 'ਚ ਫਸ ਗਏ। ਹੁਣ ਪਾਣੀ ਦੀ ਬਹੁਤ ਜ਼ਰੂਰੀ ਪਹੁੰਚਾਉਣਾ।
ਤੁਸੀਂ ਐਂ ਕਰੀਏ, ਆਪਾਂ ਕਿੱਥੇ ਤੁਹਾਨੂੰ ਸਮਾਨ ਭੇਜ ਸਕਦੇ ਹਾਂ, ਕਿਹੜੀ ਜਗ੍ਹਾ ਹੈ?
ਆ ਸਰਪੰਚ ਜੀ, ਕਰਿਓ ਗੱਲ।
ਸਰਪੰਚ ਸਾਹਿਬ, ਮੈਂ ਸੁਖਬੀਰ ਬੋਲ ਰਿਹਾ ਜੀ। ਹਾਂਜੀ, ਕੀ ਪੋਜੀਸ਼ਨ ਕੀ ਹੈ ਤੁਹਾਡੇ ਪਿੰਡਾਂ 'ਚ?
ਸਰ, ਸਾਡੇ ਪਿੰਡ ਬਹੁਤ ਮਾੜੇ ਹਾਲਾਤ ਹੈ ਜੀ। ਚਾਰੋਂ ਚੁਫੇਰੇ ਸਾਡੀ ਤੁਸੀਂ ਟੁੱਟ ਗਿਆ ਜੀ, ਪਿੱਛੇ ਚੋਟੀ ਲੱਗੀ ਸਾਡੀ ਤੇ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਪ੍ਰਬੰਧ ਨਹੀਂ, ਕੋਈ ਰਾਹਤ ਸਮੱਗਰੀ ਨਹੀਂ, ਕੋਈ ਤਰ੍ਹਾਂ ਦੀ ਕੋਈ ਕੱਢਣ ਵਾਸਤੇ ਕੋਈ ਸਾਧਨ ਨਹੀਂ ਹੈਗਾ ਜੀ।
ਪ੍ਰਬੰਧ ਕਰੋ ਜੀ।
ਅੱਛਾ, ਕੀ ਹੁਣ ਕਿਸ ਚੀਜ਼ ਦੀ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ?
ਇਮੀਡੀਏਟਲੀ ਸਰ, ਸਾਰਾ ਪਿੰਡ ਤਕਰੀਬਨ ਸਾਰੇ ਕੁਝ ਹੀ ਲੋਕ ਬਾਹਰ ਨੇ ਤੇ ਰਾਸ਼ਨ ਸਾਡੇ ਕੋਲ ਖਤਮ ਹੋ ਗਿਆ। ਪਾਣੀ ਦੀ ਬੜੀ ਸਮੱਸਿਆ, ਪਾਣੀ ਸਰ ਬਿਲਕੁਲ ਸਾਡਾ ਗੰਦਾ ਹੋ ਗਿਆ ਜੀ।
ਅੱਛਾ।
ਲੀਟਰ ਚਲਾ ਕੇ ਮਾੜਾ ਮੋਟਾ ਚਲਾਣੇ, ਪਰ ਪਾਣੀ ਗੰਦਾ ਪੈਂਦਾ ਸਾਨੂੰ। ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਰਾਹਤ ਨਹੀਂ ਮਿਲੀ ਜੀ।
ਨਹੀਂ, ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਪਾਣੀ 'ਚ, ਤੁਸੀਂ ਸਾਰੇ ਲੋਕ ਆਪਣੇ ਕੋਠਿਆਂ ਤੇ ਚੜ੍ਹੇ ਹੋ?
ਹਾਂਜੀ, ਅਸੀਂ ਕੋਠਿਆਂ ਤੇ ਚੜ੍ਹੇ ਹਾਂ।
ਅੱਛਾ, ਕੋਠਿਆਂ ਤੇ ਹੋ ਤਾਂ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਰਾਸ਼ਨ ਖਤਮ ਹੋ ਗਿਆ।
ਬਿਲਕੁਲ ਜੀ, ਬਿਲਕੁਲ। ਧਾਰੀਵਾਲ ਜਿਹੜਾ ਇੱਥੋਂ ਦਾ ਐਮਐਲਏ ਸਾਰੇ ਫੋਟੋ ਖਿਚਾਉਣ ਆਉਂਦੇ ਨੇ, ਪਾਣੀ ਤੋਂ ਪਹਿਲਾਂ ਮੁੜ ਕੇ ਨੇ ਦਰਸ਼ਨ ਤੱਕ ਨਹੀਂ ਦਿੱਤੇ ਸਾਨੂੰ ਜੀ।
ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤਾਂ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਹਾਂ।
ਹਾਂਜੀ।
ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ
ਸਾਨੂੰ ਸਰ ਡੰਗਰਾਂ ਵਾਸਤੇ ਜਿਹੜੀ ਚੋਕਰ ਦਾ ਪ੍ਰਬੰਧ ਹੋ
ਹਾਂ, ਚੋਕਰ ਅਸੀਂ, ਹਾਂ, ਡੰਗਰਾਂ ਵਾਸਤੇ ਮੈਂ ਕਰ ਪੱਕਾ, ਪੱਕਾ, ਪੱਕਾ।
ਦਾ ਪ੍ਰਬੰਧ ਹੋ ਜੀ।
ਫਿਰ ਮੈਂ
ਸਰ, ਬਾਦਲ ਸਾਹਿਬ ਨੇ ਤੁਸੀਂ ਜੋ ਸਾਡੇ ਕੰਮ ਦਿੱਤੇ ਸੀ, ਮੁੜ ਕੇ ਇਹਨਾਂ ਨੂੰ ਮਿੱਟੀ ਤੱਕ ਨਹੀਂ ਪਈ।
ਹਾਂ। ਹਾਂ, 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 ਚਲੋ, ਚਲੋ।
ਸਾਹਿਬ ਦੀ ਦੇਣ ਸੀਗੀ ਸਾਡਾ ਪਿੰਡ ਜੀ।
ਹਾਂ, ਚਲੋ ਕੋਈ ਗੱਲ ਨਹੀਂ, ਚਿੰਤਾ ਨਾ ਕਰੋ। ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ। ਮੈਂ ਤੁਹਾਡੇ ਕੋਲੇ ਇੱਕ ਤਾਂ ਕੀ ਇੱਕ ਚੋਕਰ ਦਾ ਪੱਕਾ, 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 ਪੱਕਾ ਇੱਥੇ, ਹਾਂ, ਠੀਕ ਹੈ, ਮੈਂ ਇੱਥੇ ਭੇਜਦਾ। ਆਪਣੇ ਜਿਹੜੇ ਆਪਣੇ ਹਲਕਾ ਇੰਚਾਰਜ ਜੀ ਖੜੇ ਨੇ ਮੇਰੇ ਨਾਲ, ਤੇ ਮੈਂ ਇਹਨਾਂ ਕੋਲੇ ਸਾਰਾ ਸਮਾਨ ਮੈਂ ਹੁਣ ਮੈਂ ਸਮਰਾ ਸਾਹਿਬ ਕੋਲੇ ਮੈਂ ਹੁਣੀ ਸਮਾਨ ਭੇਜ ਦੇਣਾ, ਸਾਰਾ ਸਾਰਾ ਸਮਾਨ ਭੇਜ ਦੇਣਾ। ਓਕੇ।
क्या कहेंगे, देश का पेट भरने वाला?
ਦੇਖੋ, ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂ, ਸਭ ਤੋਂ ਜ਼ਰੂਰੀ ਜੇ ਬਚਾਉਣਾ ਲੋਕਾਂ ਨੂੰ, ਪੰਜਾਬ ਗਵਰਨਮੈਂਟ ਆਰਮੀ ਨੂੰ ਸਮਨ ਕਰੇ। ਆਰਮੀ ਕੋਲੇ ਬੋਟਸ ਵੀ ਹੈਗਾ, ਇਨਫਰਾਸਟ੍ਰਕਚਰ ਵੀ ਹੈਗਾ ਕਿ ਉੱਥੇ ਪਹਿਲੇ ਮੈਂ ਹੁਣੀ ਪਿੰਡ ਦੇ ਸਰਪੰਚ ਨਾਲ ਕਰ ਰਿਹਾ ਸੀ, ਸਾਰੇ ਪਿੰਡ ਡੁੱਬਿਆ ਪਿਆ, ਸਾਰੇ ਪਿੰਡਾਂ ਦੇ ਲੋਕ ਆਪਣੇ ਕੋਠਿਆਂ ਤੇ ਹੈ, ਉਹਨਾਂ ਦੇ ਜਾਨਵਰ ਵੀ ਮਰ ਗਏ ਹੈ। ਤੇ ਜੇ ਆਪਾਂ ਉਡੀਕਾਂਗੇ, ਉਹਨਾਂ ਕੋਲੇ, ਪੰਜਾਬ ਸਰਕਾਰ ਕੋਲੇ ਕੋਈ ਸਾਧਨ ਨਹੀਂ, ਕੋਈ ਕਿਸ਼ਤੀਆਂ ਨਹੀਂ ਜਿਹਦੇ ਨਾਲ ਉੱਥੇ ਪਹੁੰਚ ਸਕਣ।
आप लोगों से मिल रहे हैं तो सीएम साहब क्यों नहीं मिलते आगे?
हाँ। ਯਾਰ, ਮੈਂ ਉਹਦੇ ਬਾਰੇ ਨਹੀਂ ਗੱਲ ਕਰਨੀ ਯਾਰ, ਉਹਦਾ ਛੱਡ।
ਬੀਐਸਐਫ ਦੇ ਜਵਾਨ ਵੀ ਫਸੇ ਆ ਕਾਫੀ ਸਰਹੱਦ ਤੇ ਆ।
ਹਾਂ ਹਾਂ।
ਸਰਕਾਰ ਦੇ ਵੱਸੋਂ ਬਾਹਰ ਹੈ ਜੀ, ਤੁਸੀਂ ਕਹਿ ਸਕਦੇ ਹੋ ਕਿ ਤਾਂ ਹੀ ਇੰਡੀਅਨ ਆਰਮੀ ਨੂੰ ਸੌਂਪ ਦੇਣਾ ਚਾਹੀਦਾ ਹੈ ਆਪਰੇਸ਼ਨ ਜੀ?
ਮੈਂ ਉਹ ਕਹਿਣਾ ਹੈ ਕਿ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੁਣ ਰਹਿ ਗਈ, ਕਿਉਂਕਿ ਜਮਾਂ ਫੇਲ ਹੈ। ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ ਆ, ਤਾਂ ਲੋੜ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਹੈ। ਕੋਈ ਸੰਗਣ ਦੀ ਗੱਲ ਨਹੀਂ ਹੈ। ਆਪਣੇ ਜਿੱਥੇ ਆਰਮੀ ਦੇ ਇੱਥੇ ਬੇਸ ਹੈ, ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਤਜ਼ਾਮ ਹੁੰਦਾ ਹੈ, ਸਮਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ।
ਪਰ ਸੀਐਮ ਸਾਹਿਬ ਤਾਂ ਟੀਚਰਾਂ ਕਰ ਰਹੇ ਆ ਜੀ, ਉਹ ਦੇਖਿਆ ਤੁਸੀਂ ਕਿੰਨੇ ਮਜ਼ਾਕੀਆ ਮੂਡ।
ਮੈਂ ਹੁਣ ਉਸ ਬੰਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਹਾਲਾਤ ਮਾੜੇ ਆ। ਮੈਂ ਤਾਂ ਇੱਕੋ ਹੀ ਗੱਲ ਕਰਨਾ।
ਅੜਾਏ ਪਿੰਡ ਤੋਂ ਉੱਥੇ ਸਰਪੰਚ ਹੈ।
ਹੈਲੋ ਸਰਪੰਚ ਸਾਹਿਬ।
ਰਾਜਵੀਰ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਹਾਡਾ ਪਿੰਡ ਦਾ ਕੀ ਹਾਲ ਹੈ?
ਬਹੁਤ ਜ਼ਿਆਦਾ ਪਾਣੀ ਹੈ ਜੀ, ਬਹੁਤ ਮਾੜੇ ਹਾਲਾਤ ਆ ਬਾਦਲ ਸਾਹਿਬ।
ਅੱਛਾ, ਤੁਹਾਡੇ ਪਿੰਡ ਵਾਲੇ ਲੋਕ ਹੁਣ ਕਿੱਥੇ? ਉੱਥੇ ਪਿੰਡ 'ਚ ਹੀ ਹੈ ਕਿ ਉੱਥੇ?
ਪਿੰਡਾਂ 'ਚ ਹੀ ਆ ਲੋਕ ਹਾਲੇ। ਪਾਣੀ ਬਹੁਤ ਜ਼ਿਆਦਾ, ਡੇਰਾ ਬਾਬਾ ਨਾਨਕ ਤੋਂ, ਕਲਾਨੌਰ ਤੋਂ, ਦੀਨਾ ਨਗਰ ਤੋਂ, ਸਾਡੇ ਬੌਲੀ ਪਿੰਡ ਤੋਂ, ਇੱਧਰ ਰੜਾਏ ਨੂੰ ਨੂੰ ਪਾਣੀ ਆ ਰਿਹਾ ਸਰ ਬਹੁਤ।
ਹਾਂ ਹਾਂ ਅੱਛਾ ਅੱਛਾ।
ਸਰ, ਬਾਦਲ ਸਾਹਿਬ ਦੇ ਟਾਈਮ ਤੇ ਜੋ ਬੰਨ ਬੱਝੇ ਸੀ ਨਾ ਜੀ,
ਹਾਂ ਹਾਂ, ਉਹਦਾ ਤੋੜ ਤੇ ਇਹਨਾਂ ਨੇ।
ਉਹ ਸਰ।
ਨਹੀਂ, ਹੁਣ ਤੁਹਾਨੂੰ ਅਸੀਂ ਕੀ ਭੇਜ ਸਕਦੇ ਹਾਂ, ਕਿਉਂਕਿ ਇੱਥੇ ਤੁਸੀਂ ਪਿੰਡ 'ਚ ਫਸੇ ਪਏ ਹੋ, ਰਾਸ਼ਨ ਮੁੱਕਿਆ ਪਿਆ ਤੇ ਪਾਣੀ।
ਸਰ, ਸਾਨੂੰ ਫਿਲਹਾਲ ਤੇ ਇੱਕ ਮੈਡੀਸਿਨ ਦੀ ਪਿੰਡ 'ਚ ਜ਼ਰੂਰਤ ਆ।
ਦਵਾਈਆਂ ਦੀ ਲੋੜ ਹੈ।
ਸਕਿਨ, ਹਾਂਜੀ, ਸਕਿਨ ਦੀ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ। ਨੰਬਰ 2 ਤੇ ਸਰ ਕਿਸ਼ਤੀਆਂ ਪ੍ਰੋਵਾਈਡ ਕਰਵਾਈਆਂ।
ਹਾਂ, ਕਿਸ਼ਤੀਆਂ ਪ੍ਰੋਵਾਈਡ ਸਭ ਤੋਂ ਜ਼ਰੂਰੀ, ਕਿਸ਼ਤ ਇਹਨੂੰ ਕੱਢੀਏ ਉੱਥੇ। ਠੀਕ ਹੈ।
ਕਿਸ਼ਤੀਆਂ ਦੀ, ਕਿਸ਼ਤੀਆਂ।
ਠੀਕ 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 ਹੈ, ਠੀਕ ਹੈ, ਓਕੇ ਜੀ, thank you.
Sir, ਹਾਲਾਤ ਬਹੁਤ ਮਾੜੇ ਆ ਜੀ, ਪਲੀਜ਼।
ਠੀਕ ਹੈ, ਠੀਕ ਹੈ ਸਰਪੰਚ ਸਾਹਿਬ, ਕੋਈ ਚਿੰਤਾ ਨਾ ਕਰੋ। ਅਸੀਂ ਹੁਣੀ ਇੰਤਜ਼ਾਮ ਕਰਦੇ ਹਾਂ ਜੀ, ਕੋਈ ਚਿੰਤਾ ਨਾ ਕਰੋ।
ਸਰਕਾਰ ਨੂੰ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ ਜੀ।
ਸੈਂਟਰ ਗਵਰਨਮੈਂਟ ਨੂੰ।
ਇਹ ਹਲੇ ਕੋਈ ਸਭ ਤੋਂ ਇੱਕੋ ਹੀ ਗੱਲ ਹੈ, ਆਰਮੀ ਬੁਲਾ ਲੈਣ ਤਾਂ ਬਚਣਗੇ।
ਠੀਕ ਹੈ।
ਆ ਦੂਜੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ ਕਿ ਨਾ ਆਪਾਂ ਲੋਕਾਂ ਨੂੰ ਬਚਾਈਏ। ਮੈਂ ਫਿਰ ਤੋਂ ਤੁਹਾਡੇ ਰਾਹੀਂ ਮੁੱਖ ਮੰਤਰੀ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕੋਈ ਪ੍ਰਸਟੀਜ ਦੀ ਗੱਲ ਨਹੀਂ ਹੈ।
ਜੋ ਸਿਚੁਏਸ਼ਨ ਗਰਾਊਂਡ ਤੇ ਹੈ, ਇੱਥੇ 60-70 ਪਿੰਡਾਂ ਵਿੱਚ ਲੋਕੀ ਡੁੱਬੇ ਪਏ ਆ, ਆਪਣੇ ਕੋਠਿਆਂ ਤੇ ਚੜੇ ਐ, ਜਾਨਵਰ ਮਰੀ ਜਾਂਦੇ ਆ। ਆਰਮੀ ਨੂੰ ਉਸ ਰੈਕੁਜੀਸ਼ਨ ਕਰ ਲਓ, ਆਰਮੀ ਨੂੰ ਬੁਲਾ ਕੇ ਉਹਨਾਂ ਦੀ ਬੋਟਸ ਦੀ ਲੋੜ ਹੈ, ਇਕਵਿਪਮੈਂਟ ਦੀ ਲੋੜ ਹੈ, ਉਹਨੂੰ ਕੱਢ ਲਈਏ ਪਹਿਲੇ ਬੰਦਿਆਂ ਨੂੰ।
ਇੱਕ ਤੁਸੀਂ ਹੋਰ ਬੇਨਤੀ ਹੈ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬੜੀ ਵੱਡੀ ਗੱਲ ਹੈ ਜੀ। ਇੱਕ ਮਿੰਟ, ਇੱਕ ਮਿੰਟ, ਪ੍ਰੈਸ ਨੂੰ ਬੇਨਤੀ ਹੈ।
ਹਾਂਜੀ ਹਾਂਜੀ।
ਬਾਦਲ ਸਾਹਿਬ, ਇੱਕ ਨਾ ਸਾਡੇ ਹਲਕੇ 'ਚ ਸ਼੍ਰੋਮਣੀ ਕਮੇਟੀ ਦੀ ਬਹੁਤ ਜ਼ਮੀਨ ਹੈ ਜਿਹੜੀ ਲੋਕਾਂ ਕੋਲ ਠੇਕੇ ਤੇ ਆ। ਆਪਾਂ ਧਾਮੀ ਸਾਹਿਬ ਨੂੰ ਬੇਨਤੀ ਕਰਕੇ ਇੱਕ ਸਾਲ ਦਾ ਠੇਕਾ ਜਿਹੜਾ ਉਹਨਾਂ ਦਾ ਸਾਰਿਆਂ ਦਾ।
ਮੈਂ ਗੱਲ ਕਰੂੰਗਾ।
ਹਾਂਜੀ।
ਜ਼ਰੂਰ ਕਰਾਂਗੇ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।